ਨੰਦ ਸਰਦਾਰ ਕੋਲੇ 150 ਕਿੱਲਾ ਪੈਲੀ ਦਾ ਹੁੰਦਾ ਗਾ ਤੇ ਉਹਦੇ ਮੁੰਡੇ ਦਾ ਨਾਂ ਹੁੰਦਾ ਪ੍ਰੀਤਮ। ਪ੍ਰੀਤਮ ਚੰਡੀਗੜ੍ਹ ਪੜ੍ਹਦਾ ਗਾ। ਚੰਡੀਗੜ੍ਹ ਪੜ੍ਹਦੇ ਪੜ੍ਹਦੇ ਨੂੰ ਯੂਨੀਵਰਸਿਟੀ 'ਚ ਕੁੜੀ ਪਸੰਦ ਆਉਂਦੀ ਹੈਗੀ, ਪਰਮਜੀਤ ਕੌਰ ਪੰਮੀ ਨਾਂ ਹੁੰਦਾ ਗਾ, ਲਾਅ ਕਰਦੀ ਹੁੰਦੀ ਹੈ। ਉਸ ਟਾਈਮ ਤੇ ਲਵ ਮੈਰਿਜਾਂ ਦਾ ਦੌਰ ਨਹੀਂ ਹੁੰਦਾ ਸੀਗਾ, ਘਰਦਿਆਂ ਨੂੰ ਬੜੀ ਔਖੀ ਮਨਾਉਣਾ ਪੈਂਦਾ ਸੀਗਾ। ਤੇ ਉਹ ਕਹਿੰਦਾ ਮੈਨੂੰ ਨੌਕਰੀ ਦੀ ਲੋੜ ਨਹੀਂ, ਮੈਨੂੰ ਘਰਾਣੇ ਘਰ ਦੀ ਧੀ ਚਾਹੀਦੀ ਹੈ। ਪ੍ਰੀਤਮ ਦਾ ਵਿਆਹ ਹੋ ਜਾਂਦਾ। ਦੁਸ਼ਮਣੀ ਵਾਲੇ ਬੰਦੇ ਉਹਦੇ ਮੁੰਡੇ ਨੂੰ ਮੌਤ ਦੇ ਘਾਟ ਉਤਾਰ ਦਿੰਦੇ ਨੇ। ਨੰਦ ਵੀ ਸੋਚਦਾ ਚੰਗੀ ਨੂੰਹ ਸਿਆਣੀ ਕੁੜੀ ਹੈਗੀ, ਮੈਂ ਕੋਈ ਰਿਸ਼ਤੇਦਾਰੀ ਚੋਂ ਮੁੰਡਾ ਲਿਆ ਕੇ ਇਹਨੂੰ ਪੱਗ ਦੇ ਦੂੰ। ਪਰਿਵਾਰ ਨੂੰ ਇੱਕ ਸਦਮਾ ਹੋਰ ਝੱਲਣਾ ਪੈਂਦਾ ਗਾ। ਜਿਹੜੀ ਨੰਦ ਦੇ ਘਰ ਵਾਲੀ ਹੁੰਦੀ ਹੈਗੀ, ਪ੍ਰੀਤਮ ਦੀ ਮਾਂ, ਉਹ ਵੀ ਮਰ ਜਾਂਦੀ। ਇੱਕ ਬਹੁਤ ਤਕੜਾ ਸਰਦਾਰ, ਬੜੇ ਹੌਸਲੇ ਵਾਲਾ ਬੰਦਾ, ਜੋ ਲੋਕਾਂ ਨੂੰ ਹੌਸਲੇ ਨਾਲ ਜ਼ਿੰਦਗੀ ਕੱਟਣ ਦੀ ਪ੍ਰੇਰਨਾ ਦਿੰਦਾ ਸੀ, ਆਪ ਢਹਿ ਢੇਰੀ ਹੋ ਕੇ ਬੈਠ ਜਾਂਦਾ। ਪੰਮੀ ਵੀ ਅੰਦਰੋਂ ਟੁੱਟ ਜਾਂਦੀ ਆ ਕਿ ਹੌਸਲਾ ਹੁਣ ਇੰਨਾ ਕਿੰਨਾ ਕੁ ਅਸੀਂ ਕਿੱਥੋਂ ਲੈ ਕੇ ਆਈਏ। ਆਪਣੀ ਨੂੰਹ ਨੂੰ ਕਹਿੰਦਾ ਗਾ, ਮੇਰੀ ਤਾਂ ਜ਼ਿੰਦਗੀ ਪਤਾ ਨਹੀਂ ਹੁਣ ਕੀ ਹੋਣਾ ਨਹੀਂ ਹੋਣਾਗਾ, ਤੂੰ ਆਪਦੀ ਜ਼ਿੰਦਗੀ ਨਾ ਖਰਾਬ ਕਰ ਧੀਏ, ਮੈਂ ਤੇਰਾ ਪਿਓ ਆ, ਤੂੰ ਮੇਰੀ ਧੀ ਆ, ਤੂੰ ਮੈਨੂੰ ਪਿਓ ਮੰਨਦੀ ਆ, ਮੈਂ ਤੇਰਾ ਵਿਆਹ ਕਰਕੇ ਤੈਨੂੰ ਮੈਂ ਕਿਸੇ ਹੋਰ ਘਰ ਦੇ ਵਿੱਚ ਤੋਰਨਾ ਚਾਹੁੰਦਾ ਗਾ। ਮੇਰੇ ਤਾਂ ਜੋ ਜ਼ਿੰਦਗੀ ਵਿੱਚ ਸਦਮੇ ਲੱਗੇ ਨੇ ਲੱਗੇ ਨੇ, ਪਰ ਤੂੰ ਇਸ ਉਮਰ ਦੇ ਵਿੱਚ ਐਡੇ ਵੱਡੇ ਦੁੱਖ ਨਾ ਸਹਿ, ਸਾਡੀ ਦੁੱਖਾਂ ਦੀ delhi ਹੈਗੀ, ਇਹ ਤੋਂ ਤੈਨੂੰ ਮੈਂ ਅੱਗੇ ਲੰਘਾਉਣਾ ਚਾਹੁੰਦਾ ਗਾ। ਲੋਕਾਂ 'ਚ ਗੱਲਾਂ ਚੱਲਦੀਆਂ ਨੇ, ਘਰ ਦੇ ਵਿੱਚ ਇਕੱਲੇ ਨੂੰਹ ਸਹੁਰਾ ਰਹਿ ਗਏ ਨੇ, ਇਹਨਾਂ ਦੀ ਆਪਸ ਦੇ ਵਿੱਚ ਕੋਈ ਗੱਲਬਾਤ ਹੋਊਗੀ, ਨਹੀਂ ਤਾਂ ਇਹਦੀ ਨੂੰਹ ਦੇ ਘਰ ਦੇ ਆ ਕੇ ਇਹਨੂੰ ਲੈ ਜਾਂਦੇ, ਇਹਨੂੰ ਕਿਤੇ ਹੋਰ ਵਿਆਹ ਸਕਦੇ ਸੀ। ਸੱਥਾਂ ਦੇ ਵਿੱਚ 100 ਇਸ ਤਰ੍ਹਾਂ ਦੀਆਂ ਗੱਲਾਂ ਚੱਲਦੀਆਂ ਨੇ। ਲੋਕ ਸੋਚਦੇ ਨੇ ਕਿ ਇਹਨਾਂ ਦੀ ਨੂੰਹ ਸਹੁਰੇ ਦੀ ਆਪਸ ਦੇ ਵਿੱਚ ਕੋਈ ਗਿੱਟ ਮਿੱਟ ਹੈ। ਉਧਰ ਜਿਨ੍ਹਾਂ ਨੇ ਪ੍ਰੀਤਮ ਦਾ ਕਤਲ ਕੀਤਾ ਹੁੰਦਾ ਉਹ ਵੀ ਖੁੱਲ੍ਹੇਆਮ ਘੁੰਮਦੇ ਨੇ। ਪੰਮੀ ਨੂੰ ਇਸ ਗੱਲ ਦਾ ਬੜਾ ਦੁੱਖ ਹੁੰਦਾ। ਪੰਮੀ ਆਪਣੇ ਸਹੁਰੇ ਨੂੰ ਸ਼ਾਮ ਨੂੰ ਕਹਿੰਦੀ ਹੈ, ਬਾਪੂ ਤੇਰਾ ਦੂਜਾ ਵਿਆਹ ਕਰ ਦਿਆਂ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਤੇ। ਅੱਜ ਤੁਹਾਡੇ ਲਈ ਇੱਕ ਨਵੀਂ ਕਹਾਣੀ ਲੈ ਕੇ ਆਏ ਹਾਂ ਮੈਂ ਤੇ ਲਾਡੀ। ਲਾਡੀ ਬਾਈ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰਾਮ, ਅੱਜ ਜਿਹੜੀ ਆਪਾਂ ਕਹਾਣੀ ਲੈ ਕੇ ਆਏ ਆਂਗੇ, ਇਹ ਨੰਦ ਦੇ ਪਰਿਵਾਰ ਦੀ ਕਹਾਣੀ ਆ, ਨੰਦ ਸਰਦਾਰ।
ਹੂੰ
ਨੰਦ ਸਰਦਾਰ ਕੋਲੇ 150 ਕਿੱਲਾ ਪੈਲੀ ਦਾ ਹੁੰਦਾ ਗਾ ਤੇ ਬਹੁਤ ਚੰਗਾ ਬੰਦਾ ਹੁੰਦਾ ਗਾ ਤੇ ਉਹਦੇ ਮੁੰਡੇ ਦਾ ਨਾਂ ਹੁੰਦਾ ਪ੍ਰੀਤਮ।
ਹੂੰ ਹੂੰ
ਪ੍ਰੀਤਮ ਚੰਡੀਗੜ੍ਹ ਪੜ੍ਹਦਾ ਗਾ।
ਹੂੰ
ਚੰਡੀਗੜ੍ਹ ਪੜ੍ਹਦੇ ਪੜ੍ਹਦੇ ਨੂੰ ਯੂਨੀਵਰਸਿਟੀ 'ਚ ਕੁੜੀ ਪਸੰਦ ਆਉਂਦੀ ਹੈਗੀ, ਹਰਿਆਣੇ ਦੀ ਕੁੜੀ ਹੁੰਦੀ ਆ, ਪਰਮਜੀਤ ਕੌਰ ਪੰਮੀ ਨਾਂ ਹੁੰਦਾ ਗਾ, ਲਾਅ ਕਰਦੀ ਹੁੰਦੀ ਆ।
ਹੂੰ ਹੂੰ ਹੂੰ
ਤੇ ਪੜ੍ਹਨ ਤੋਂ ਬਾਅਦ ਪ੍ਰੀਤਮ ਜਦੋਂ ਘਰੇ ਆਉਂਦਾ ਗਾ, ਨੰਦ ਪ੍ਰੀਤਮ ਦਾ ਪਿਓ ਕਹਿੰਦਾ ਚੱਲ ਵੀ ਜਵਾਨਾ ਤੇਰਾ ਹੁਣ ਵਿਆਹ ਕਰ ਦਈਏ, ਤੇਰੀ ਵਿਆਹ ਦੀ ਉਮਰ ਹੈ।
ਹੂੰ ਹੂੰ
ਉਸ ਟਾਈਮ ਤੇ ਲਵ ਮੈਰਿਜਾਂ ਦਾ ਦੌਰ ਨਹੀਂ ਹੁੰਦਾ ਸੀਗਾ, ਘਰਦਿਆਂ ਨੂੰ ਬੜੀ ਔਖੀ ਮਨਾਉਣਾ ਪੈਂਦਾ ਸੀਗਾ।
ਹੂੰ ਹੂੰ
ਤੇ ਪ੍ਰੀਤਮ ਨੇ ਆਪਦੇ ਪਿਓ ਨੂੰ ਦੱਸਿਆ, ਬਾਪੂ ਮੈਂ ਵਿਆਹ ਤਾਂ ਕਰਾਊਂਗਾ, ਪਰ ਮੇਰੀ ਨਿਗਾਹ 'ਚ ਇੱਕ ਕੁੜੀ ਹੈ, ਹਰਿਆਣੇ ਦੀ ਕੁੜੀ ਹੈ ਤੇ ਨਾਂ ਹੈਗਾ ਉਹਦਾ ਪਰਮਜੀਤ ਕੌਰ, ਬਹੁਤ ਸਿਆਣੀ ਆ, ਲਾਅ ਕਰਦੀ ਆ, ਵਕੀਲ ਬਣ ਜਾਊਗੀ।
ਹੂੰ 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 ਹੂੰ
ਪਿਓ ਕਹਿੰਦਾ ਮੈਨੂੰ ਨੌਕਰੀ ਦੀ ਲੋੜ ਨਹੀਂ, ਮੈਨੂੰ ਘਰਾਣੇ ਘਰ ਦੀ ਧੀ ਚਾਹੀਦੀ ਹੈ, ਚੰਗੇ ਘਰਾਣੇ ਘਰ ਦੀ ਧੀ ਚਾਹੀਦੀ ਹੈ, ਮੈਨੂੰ ਨੌਕਰੀ ਨੂਕਰੀ ਦੀ ਲੋੜ ਨਹੀਂ।
ਹੂੰ
ਤੈਨੂੰ ਪਤਾ ਪੁੱਤਰਾ ਜ਼ਮੀਨ ਜਾਇਦਾਦ ਆਪਣੇ ਕੋਲੇ ਬਥੇਰੀ ਹੈਗੀ, ਤੈਨੂੰ ਵੀ ਮੈਂ ਨੌਕਰੀ ਵਾਸਤੇ ਨਹੀਂ ਪੜ੍ਹਾਇਆ ਗਾ, ਤੈਨੂੰ ਮੈਂ ਇੱਕ ਜ਼ਿੰਦਗੀ ਦਾ ਇੱਕ ਸਲੀਕਾ ਸਿਖਾਉਣ ਵਾਸਤੇ, ਤੈਨੂੰ ਬੈਠਣਾ ਉੱਠਣਾ ਚੰਗਾ ਆ ਜੇ, ਚੰਗੇ ਲੋਕਾਂ ਨਾਲ ਤੇਰੀ ਜਿਹੜਾ ਹੈਗਾ ਵਾਰਤਾਲਾਪ ਹੋ ਜੇ, ਤਾਂ ਕਰਕੇ ਪੜ੍ਹਾਇਆ ਮੈਨੂੰ, ਮੈਂ ਤੈਨੂੰ ਕਿਸੇ ਨੌਕਰੀ ਦੇ ਲਈ ਨਹੀਂ ਪੜ੍ਹਾਇਆ।
ਹੂੰ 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 ਹੂੰ
ਆਪਾਂ ਜੱਦੀ ਸਰਦਾਰ ਹਾਂ, 150 ਕਿੱਲਾ ਮੇਰੇ ਹਿੱਸੇ ਵਾਲਾ ਤੈਨੂੰ ਹੀ ਜਾਣਾਗਾ, ਤੈਨੂੰ ਤੇ ਤੇਰੇ ਘਰ ਵਾਲੇ ਨੂੰ ਕਿਸੇ ਨੌਕਰੀ ਦੀ ਲੋੜ ਨਹੀਂ, ਇਹ ਗੱਲ ਦਾ ਮੈਨੂੰ ਲਾਲਚ ਨਾ ਦੇ, ਪਰ ਹਾਂ ਜੇ ਤੈਨੂੰ ਵਾਕਈ ਕੁੜੀ ਪਸੰਦ ਹੈਗੀ ਤਾਂ ਉਹਦਾ ਤੂੰ ਮੈਨੂੰ ਐਡਰੈਸ ਦੇ, ਮੈਂ ਉਹਦਾ ਪਤਾ ਕਰ ਦਾਂਗਾ ਤੇ ਜੇ ਕੁੜੀ ਠੀਕ ਲੱਗੀ ਤਾਂ ਆਪਾਂ ਤੇਰਾ ਉੱਥੇ ਵਿਆਹ ਕਰ ਦਿਆਂਗੇ।
ਹੂੰ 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 ਹੂੰ
ਮੁੰਡਾ ਜਦੋਂ ਦੁਬਾਰੇ ਚੰਡੀਗੜ੍ਹ ਆਉਂਦਾ ਗਾ, ਪੰਮੀ ਨੂੰ ਮਿਲ ਕੇ ਜਾਂਦਾ ਗਾ ਤੇ ਜਾ ਕੇ ਆਪਦੇ ਪਿਓ ਨੂੰ ਐਡਰੈਸ ਦਿੰਦਾ ਗਾ, ਫੋਨ ਤਾਂ ਉਦੋਂ ਹੁੰਦੇ ਨਹੀਂ ਸੀਗੇ, ਜਾ ਕੇ ਐਡਰੈਸ ਦਿੰਦਾ ਗਾ ਤੇ ਪੰਮੀ ਨੂੰ ਵੀ ਕਹਿ ਕੇ ਆਉਂਦਾ ਗਾ ਵੀ ਤੂੰ ਵੀ ਆਪਦੇ ਘਰੇ ਗੱਲ ਕਰ ਲੈ, ਮੈਂ ਤਾਂ ਆਪਦੇ ਘਰੇ ਗੱਲ ਕਰ ਲਈ ਆ।
ਹੂੰ ਹੂੰ
ਤੇ ਪੰਮੀ ਵੀ ਇੱਕ ਚੰਗੇ ਘਰ ਦੀ ਕੁੜੀ ਹੁੰਦੀ ਹੈਗੀ ਤੇ ਪੰਮੀ ਵੀ ਆਪਦੇ ਘਰੇ ਗੱਲ ਕਰਦੀ ਆ, ਦੋਨਾਂ ਦੀਆਂ ਤਾਰਾਂ ਆਪਸ 'ਚ ਮਿਲਦੀਆਂ ਨੇਗੀਆਂ, ਦੋਨਾਂ ਨੂੰ ਇੱਕ ਦੂਜੇ ਦੇ ਜਿਹੜੇ ਹੈਗੇ ਘਰ-ਬਾਰ ਸਾਰਾ ਕੁਝ ਫਿੱਟ ਆ ਜਾਂਦਾ ਗਾ ਤੇ ਪੰਮੀ ਦਾ ਤੇ ਪ੍ਰੀਤਮ ਦਾ ਜਿਹੜਾ ਹੈਗਾ ਰਿਸ਼ਤਾ ਹੋ ਜਾਂਦਾ ਗਾ।
ਹੂੰ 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 ਹੂੰ
ਪੰਮੀ ਦਾ ਸਹੁਰਾ ਨੰਦ ਕਹਿੰਦਾ, ਧੀਏ ਹੁਣ ਤੈਨੂੰ ਪੜ੍ਹਨ ਦੀ ਲੋੜ ਨਹੀਂ, ਤੁਹਾਡਾ ਸ਼ਗਨ ਕੱਢਤਾ, ਹੁਣ ਤੂੰ ਜਿਹੜੇ 2-4 ਮਹੀਨੇ ਲਾਉਣੇ ਨੇ ਆਪਦੇ ਮਾਂ ਪਿਓ ਕੋਲੇ ਲਾ ਲੈ, ਤੁਸੀਂ ਮੇਰੇ ਪੁੱਤ ਹੋ, ਤੁਸੀਂ ਮੇਰੀ ਧੀ ਆ, ਤੂੰ ਠੀਕ ਆ ਆਪਦੇ ਮਾਂ ਪਿਓ ਕੋਲੇ ਲਾ ਲੈ, ਇਸ ਤੋਂ ਬਾਅਦ ਤੈਨੂੰ ਅਸੀਂ ਵਿਆਹ ਕੇ ਲੈ ਜਾਣਾ, ਚੜ੍ਹਦੇ ਸਿਆਲ ਦਾ ਆਪਾਂ ਤੁਹਾਡਾ ਵਿਆਹ ਰੱਖਾਂਗੇ।
ਹੂੰ ਹੂੰ ਹੂੰ
ਤੇ ਉਹੀ ਗੱਲ ਹੁੰਦੀ ਆ, ਪੰਮੀ ਵੀ ਪਰਮਜੀਤ ਵੀ ਆਪਦੇ ਘਰ ਰਹਿੰਦੀ ਆ, ਆਪਦਾ ਜਿਹੜਾ ਹੈਗਾ ਦਾਜ ਦਹੇਜ ਹੱਥਾਂ ਨਾਲ ਜੋੜਦੀ ਆ, ਹੱਥਾਂ ਨਾਲ ਆਪਦੀਆਂ ਜਿਹੜੀਆਂ ਹੈਗੀਆਂ ਗੀਆਂ ਜ਼ਰੂਰੀ ਦੀਆਂ ਚੀਜ਼ਾਂ ਜੋ ਵੀ ਉਹਨੇ ਦਾਜ ਦੇ ਵਿੱਚ ਲੈ ਕੇ ਜਾਣਾ ਹੁੰਦਾ ਗਾ, ਸਾਰੀਆਂ ਚੀਜ਼ਾਂ ਖਰੀਦਦੀ ਹੈਗੀ ਤੇ ਚਾਵਾਂ ਨਾਲ ਪ੍ਰੀਤਮ ਦਾ ਤੇ ਪੰਮੀ ਦਾ ਵਿਆਹ ਕੀਤਾ ਜਾਂਦਾ।
ਹੂੰ ਹੂੰ
ਪ੍ਰੀਤਮ ਦਾ ਵਿਆਹ ਹੋ ਜਾਂਦਾ, ਇੱਕ ਵਧੀਆ ਸੋਹਣੀ ਜ਼ਿੰਦਗੀ ਜਿਹੜੀ ਹੈਗੀ ਨੰਦ ਦੇ ਪਰਿਵਾਰ ਦੀ, ਚਾਰ ਜਾਣੇ ਹੁੰਦੇ ਨੇ, ਵਧੀਆ ਜ਼ਿੰਦਗੀ ਤੁਰਦੀ ਹੈਗੀ।
ਹੂੰ ਹੂੰ ਹੂੰ
ਨੰਦ ਆਪਦੇ ਮੁੰਡੇ ਦੇ ਨਾਲ ਹਮੇਸ਼ਾ ਬਾਡੀਗਾਰਡ ਰੱਖਦਾ।
ਅੱਛਾ।
ਕਿਉਂ? ਕਿਉਂਕਿ ਨੰਦ ਦੀ ਜੱਦੀ ਦੁਸ਼ਮਣੀ ਹੁੰਦੀ ਆ, ਪਰਿਵਾਰਾਂ ਤੋਂ ਪਿੱਛੇ ਤੋਂ ਲੈ ਕੇ ਜੱਦੀ ਦੁਸ਼ਮਣੀ ਹੁੰਦੀ ਆ, ਬਹਿਸ ਹੁੰਦੀ ਆ, ਜਿੱਦ ਹੁੰਦੀ ਆ ਪਿੰਡ ਦੇ ਵਿੱਚ।
ਹੂੰ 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 ਹੂੰ
ਨੰਦ ਨੂੰ ਡਰ ਹੁੰਦਾ ਕਿ ਉਹ ਦੁਸ਼ਮਣੀ ਦੀ ਰੰਜਿਸ਼ ਦੇ ਵਿੱਚ ਉਹਦੇ ਮੁੰਡੇ ਨੂੰ ਮੌਤ ਦੇ ਘਾਟ ਨਾ ਉਤਾਰ ਦੇਣ ਜਾਂ ਕੋਈ ਹੋਰ ਨੁਕਸਾਨ ਨਾ ਪਹੁੰਚਾ ਦੇਣ।
ਹੂੰ ਹੂੰ ਹੂੰ
ਇਸੇ ਕਰਕੇ ਨੰਦ ਨੇ ਅੱਜ ਤੱਕ ਆਪਣਾ ਮੁੰਡਾ ਪਿੰਡ ਦੇ ਵਿੱਚ ਨਹੀਂ ਵਾੜਿਆ ਸੀ। ਇਸੇ ਲਈ ਉਹਨੇ ਆਪਦੇ ਮੁੰਡੇ ਦੀ ਪੜ੍ਹਾਈ ਪਹਿਲਾਂ ਦੇਹਰਾਦੂਨ ਕਰਵਾਈ, ਫਿਰ ਚੰਡੀਗੜ੍ਹ ਕਰਵਾਈ।
ਹੂੰ
ਚੰਡੀਗੜ੍ਹ ਤੋਂ ਬਾਅਦ ਜਦੋਂ ਉਹਨੂੰ ਵਿਆਹ ਕੇ ਪਿੰਡ ਰੱਖਿਆ ਤਾਂ ਨੰਦ ਦੇ ਦਿਮਾਗ ਦੇ ਵਿੱਚ ਇੱਕ ਬਹੁਤ ਵੱਡਾ ਡਰ ਹੁੰਦਾ ਗਾ।
ਹੂੰ
ਜਿਹੜੀ ਉਹਦੀ ਦੁਸ਼ਮਣੀ ਹੁੰਦੀ ਹੈ ਇਹ, ਉਹ ਵੀ ਆਪਦੇ ਸਰੀਕੇ ਦੇ ਵਿੱਚ ਹੀ ਹੁੰਦੀ ਹੈ, ਜ਼ਮੀਨ ਨੂੰ ਲੈ ਕੇ ਦੁਸ਼ਮਣੀ ਹੁੰਦੀ ਹੈ। ਉਹੀ ਸਰੀਕੇ ਵਾਲੇ, ਉਹੀ ਦੁਸ਼ਮਣੀ ਵਾਲੇ ਬੰਦੇ ਉਹਦੇ ਮੁੰਡੇ ਨੂੰ ਮੌਤ ਦੇ ਘਾਟ ਉਤਾਰ ਦਿੰਦੇ ਨੇ। ਇੱਕ ਹੱਸਦੇ ਵਸਦੇ ਪਰਿਵਾਰ ਦੇ ਵਿੱਚ ਨਮੋਸ਼ੀ ਛਾ ਜਾਂਦੀ ਹੈ, ਇੱਕ ਘਰ ਦੇ ਵਿੱਚ ਸੱਥਰ ਵਿਸ ਜਾਂਦੀ ਹੈ।
ਹੂੰ
ਮਾਂ ਨੂੰ ਬਹੁਤ ਦੁੱਖ ਹੁੰਦਾ ਗਾ ਤੇ ਨੰਦ ਨੂੰ ਵੀ ਬਹੁਤ ਵੱਡਾ ਸਦਮਾ ਲੱਗਦਾ ਗਾ। ਉਹਨੂੰ ਲੱਗਦਾ ਕਿ ਮੈਂ ਆਪਦੇ ਮੁੰਡੇ ਪ੍ਰੀਤਮ ਨੂੰ ਚੰਡੀਗੜ੍ਹ ਹੀ ਰੱਖ ਲੈਂਦਾ ਜਾਂ ਕਿਸੇ ਹੋਰ ਸ਼ਹਿਰ 'ਚ ਰੱਖ ਲੈਂਦਾ ਤਾਂ ਜੋ ਮੇਰੇ ਮੁੰਡੇ ਦੀ ਜਾਨ ਜਿਹੜੀ ਹੈਗੀ ਆ ਉਹ ਬਚ ਜਾਂਦੀ।
ਹੂੰ
ਨੰਦ ਇਸ ਚੀਜ਼ ਦਾ ਬਹੁਤ ਪਛਤਾਵਾ ਕਰਦਾ ਗਾ। ਉੱਧਰ ਪਰਮਜੀਤ ਪੰਮੀ ਬਹੁਤ ਦੁੱਖ ਦੇ ਵਿੱਚ ਹੁੰਦੀ ਆ, ਪਰ ਉਹ ਇੱਕ ਹੌਸਲੇ ਵਾਲੀ ਕੁੜੀ ਹੁੰਦੀ ਆ।
ਉਹ ਆਪ ਵੀ ਥੋੜ੍ਹਾ ਜਿਹਾ ਆਪਣੇ ਆਪ ਨੂੰ ਸੰਭਾਲਦੀ ਆ ਤੇ ਆਪਦੇ ਮਾਂ ਪਿਓ ਨੂੰ, ਸੱਸ ਸਹੁਰੇ ਨੂੰ ਵੀ ਇਸ ਸਦਮੇ ਤੋਂ ਬਾਹਰ ਆਉਣ ਲਈ ਕਹਿੰਦੀ ਆ। ਆਪਣੇ ਮਾਂ ਪਿਓ ਨੂੰ ਹੌਸਲਾ ਦਿੰਦੀ ਆ, ਸੱਸ ਸਹੁਰੇ ਨੂੰ ਹੌਸਲਾ ਦਿੰਦੀ ਆ, ਇਸ ਸਦਮੇ ਚੋਂ ਬਾਹਰ ਆਉਣ ਦੀ ਕੋਸ਼ਿਸ਼ ਕਰਦੀ ਆ, ਕਹਿੰਦੀ ਆ ਤੇ ਬਾਹਰ ਲੈ ਕੇ ਵੀ ਆਉਂਦੀ ਆ। ਦੁਬਾਰਾ ਤੋਂ ਜ਼ਿੰਦਗੀ ਇੱਕ ਟਰੈਕ ਦੇ ਉੱਤੇ ਆਉਂਦੀ ਹੈ, ਲਾਈਨ ਦੇ ਉੱਤੇ ਆਉਂਦੀ ਹੈ। ਨੰਦ ਵੀ ਸੋਚਦਾ ਕਿ ਮੇਰੇ ਕੋਲੇ ਇੱਕ ਚੰਗੀ ਨੂੰਹ, ਸਿਆਣੀ ਕੁੜੀ ਹੈਗੀ, ਮੈਂ ਕੋਈ ਰਿਸ਼ਤੇਦਾਰੀ ਚੋਂ ਮੁੰਡਾ ਲਿਆ ਕੇ ਇਹਨੂੰ ਪੱਗ ਦੇ ਦੂੰਗਾ, ਜਿਹੜਾ ਮੇਰਾ ਆਉਣ ਵਾਲੀ ਜਿਹੜੀ ਘਰ ਦੀ ਪੀੜ੍ਹੀ ਹੈਗੀ, ਪੀੜ੍ਹੀ ਤਾਂ ਵੱਧ ਜੂਗੀ। ਪਰ ਪਰਿਵਾਰ ਨੂੰ ਇੱਕ ਸਦਮਾ ਛੱਡਣ ਤੋਂ ਬਾਅਦ ਇੱਕ ਸਦਮਾ ਹੋਰ ਝੱਲਣਾ ਪੈਂਦਾ ਗਾ। ਜਿਹੜੀ ਨੰਦ ਦੇ ਘਰ ਵਾਲੀ ਹੁੰਦੀ ਹੈਗੀ, ਪ੍ਰੀਤਮ ਦੀ ਮਾਂ, ਪੰਮੀ ਦੀ ਸੱਸ, ਉਹ ਮੁੰਡੇ ਦੀ ਟੈਨਸ਼ਨ ਦੇ ਵਿੱਚ, ਮੁੰਡੇ ਦੇ ਵਿਯੋਗ ਦੇ ਵਿੱਚ ਉਹ ਵੀ ਮਰ ਜਾਂਦੀ ਹੈ। ਪਰਿਵਾਰ ਦੇ ਵਿੱਚ ਨੰਦ ਤੇ ਨੰਦ ਦੀ ਨੂੰਹ ਪੰਮੀ ਰਹਿ ਜਾਂਦੇ ਨੇ। ਨੰਦ ਬੜਾ ਹੀ ਨਾਰਾਜ਼ ਰਹਿਣ ਲੱਗ ਜਾਂਦਾ। ਇੱਕ ਬਹੁਤ ਤਕੜਾ ਸਰਦਾਰ, ਬੜੇ ਹੌਸਲੇ ਵਾਲਾ ਬੰਦਾ, ਜੋ ਲੋਕਾਂ ਨੂੰ ਸੇਧ ਦਿੰਦਾ ਸੀ, ਜੋ ਲੋਕਾਂ ਨੂੰ ਹੌਸਲੇ ਨਾਲ ਜ਼ਿੰਦਗੀ ਕੱਟਣ ਦੀ ਪ੍ਰੇਰਨਾ ਦਿੰਦਾ ਸੀ, ਆਪ ਢਹਿ ਢੇਰੀ ਹੋ ਕੇ ਬੈਠ ਜਾਂਦਾ ਗਾ। ਤੇ ਉਧਰ ਪੰਮੀ ਵੀ ਬੜੀ ਨਾਰਾਜ਼ ਹੁੰਦੀ ਆ, ਪੰਮੀ ਵੀ ਅੰਦਰੋਂ ਟੁੱਟ ਜਾਂਦੀ ਆ ਕਿ ਹੌਸਲਾ ਹੁਣ ਇੰਨਾ ਕਿੰਨਾ ਕੁ ਅਸੀਂ ਕਿੱਥੋਂ ਲੈ ਕੇ ਆਈਏ, ਰੱਬ ਤਾਂ ਸਾਡੇ ਬਾਅਦ ਹੀ ਪੈ ਗਿਆ, ਇੱਕ ਤੋਂ ਬਾਅਦ ਸਾਨੂੰ ਦੂਜੀ ਮੁਸੀਬਤ ਦੇਤੀ। ਪਹਿਲਾਂ ਮੇਰੇ ਘਰ ਵਾਲਾ ਖੋਹ ਲਿਆ, ਫਿਰ ਮੇਰੀ ਮਾਂ ਖੋਹ ਲਈ, ਮੈਂ ਤੇ ਮੇਰਾ ਪਿਓ ਅਸੀਂ ਰਹਿ ਗਏ ਹਾਂ, ਇਹ ਤੋਂ ਬਾਅਦ ਪਤਾ ਨਹੀਂ ਸਾਡੇ ਨਾਲ ਕੀ ਬਣੂਗਾ। ਚਲੋ ਜੀ, ਹੌਲੀ ਹੌਲੀ ਪਰਿਵਾਰ ਫਿਰ ਇਸ ਵਿਯੋਗ ਚੋਂ ਬਾਹਰੇ ਆਉਂਦਾ ਗਾ, ਇਸ ਸਦਮੇ ਦੇ ਵਿੱਚੋਂ ਬਾਹਰੇ ਆਉਂਦਾ ਗਾ। ਉਧਰ ਸਕੇ ਜਿਨ੍ਹਾਂ ਨਾਲ ਉਹਨਾਂ ਦੀ ਜੱਦੀ ਦੁਸ਼ਮਣੀ ਹੁੰਦੀ ਹੈਗੀ, ਉਹ ਵੀ ਉਹਨਾਂ ਦੀ ਜ਼ਮੀਨ ਨੂੰ ਹੜਪਣ ਦੀਆਂ ਗੱਲਾਂ ਕਰਦੇ ਨੇ। ਉਹ ਵੀ ਕਹਿੰਦੇ ਨੇ, ਪਿੰਡ ਦੇ ਵਿੱਚ ਗੱਲਾਂ ਚੱਲਦੀਆਂ, ਸੱਥਾਂ ਦੇ ਵਿੱਚ ਗੱਲਾਂ ਚੱਲਦੀਆਂ ਵੀ ਨੰਦ ਕੋਲੇ ਹੁਣ ਵਾਰਸ ਤਾਂ ਕੋਈ ਹੈ ਨਹੀਂ, delhi ਤਾਂ ਇਹਦੀ ਵਧਣੀ ਨਹੀਂ ਗਾਹਾਂ, ਇਹਦੀ ਜ਼ਮੀਨ ਤਾਂ ਇਹਦੇ ਸਰੀਕੇ ਵਾਲੇ ਦੱਬਣਗੇ। ਉਧਰ ਸਰੀਕੇ ਵਾਲੇ ਵੀ ਆਪਣੀ ਧੌਂਸ ਜਮਾਉਂਦੇ ਨੇ, ਜਸ਼ਨ ਮਨਾਉਂਦੇ ਨੇ ਵੀ ਹਾਂ ਅਸੀਂ ਇਸ 150 ਕਿੱਲੇ ਦੇ ਹੱਕਦਾਰ ਹੋਵਾਂਗੇ, ਸਾਡੀ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ ਉਹ ਇਸ ਜ਼ਮੀਨ ਨੂੰ ਵਾਹਿਆ ਕਰਨਗੀਆਂ। ਨੰਦ ਨੂੰ ਜਾਂਦੇ ਨੂੰ ਦੇਖ ਕੇ ਮੁਸਕੜੀਆਂ ਹੱਸਦੇ ਨੇ, ਪੱਟਾਂ ਤੇ ਥਾਪੀਆਂ ਮਾਰਦੇ ਨੇ। ਨੰਦ ਇਸ ਚੀਜ਼ ਨੂੰ ਲੈ ਕੇ ਬਹੁਤ ਨਾਰਾਜ਼ ਹੁੰਦਾ ਗਾ ਤੇ ਨੰਦ ਟੁੱਟ ਜਾਂਦਾ ਅੰਦਰੋਂ। ਇੱਕ ਦਿਨ ਆਪਦੀ ਨੂੰਹ ਨੂੰ ਕਹਿੰਦਾ, ਪੁੱਤ ਮੇਰੀ ਗੱਲ ਸੁਣ, ਆ ਬੈਠ ਮੇਰੇ ਕੋਲੇ ਬੈਠ, ਮੈਂ ਤੇਰੇ ਨਾਲ ਇੱਕ ਰਾਏ ਕਰਨੀ ਆ। ਆਪਣੀ ਨੂੰਹ ਨੂੰ ਕਹਿੰਦਾ ਗਾ, ਮੇਰੀ ਤਾਂ ਜ਼ਿੰਦਗੀ ਪਤਾ ਨਹੀਂ ਹੁਣ ਕੀ ਹੋਣਾ ਨਹੀਂ ਹੋਣਾਗਾ, ਤੂੰ ਆਪਦੀ ਜ਼ਿੰਦਗੀ ਨਾ ਖਰਾਬ ਕਰ ਧੀਏ, ਮੈਂ ਤੇਰਾ ਪਿਓ ਆ, ਤੂੰ ਮੇਰੀ ਧੀ ਆ, ਤੂੰ ਮੈਨੂੰ ਪਿਓ ਮੰਨਦੀ ਆ, ਚਾਹੇ ਮੈਂ ਤੇਰਾ ਸਕਾ ਪਿਓ ਨਹੀਂ ਹੈਗਾ ਗਾ, ਮੇਰੇ ਇੱਕੋ ਹੀ ਇੱਕ ਮੁੰਡਾ ਸੀ, ਉਹਦੀ ਤੂੰ ਅੰਸ਼ ਆ, ਉਹਦੇ ਘਰ ਵਾਲੀ ਆ, ਇਸ ਕਰਕੇ ਤੂੰ ਮੇਰੀ ਧੀ ਹੈਗੀ। ਮੈਂ ਤੇਰਾ ਵਿਆਹ ਕਰਕੇ ਤੈਨੂੰ ਮੈਂ ਕਿਸੇ ਹੋਰ ਘਰ ਦੇ ਵਿੱਚ ਤੋਰਨਾ ਚਾਹੁੰਦਾ ਗਾ। ਮੇਰੇ ਤਾਂ ਜੋ ਜ਼ਿੰਦਗੀ ਵਿੱਚ ਸਦਮੇ ਲੱਗੇ ਨੇ ਲੱਗੇ ਨੇ, ਪਰ ਤੂੰ ਇਸ ਉਮਰ ਦੇ ਵਿੱਚ ਐਡੇ ਵੱਡੇ ਦੁੱਖ ਨਾ ਸਹਿ। ਮੇਰਾ ਤਾਂ ਜੋ ਬਣੂਗਾ ਬਣੂਗਾ, ਪੁੱਤ ਮੈਂ ਤੇਰੇ, ਮੇਰੀ ਇੱਕ ਇੱਛਾ ਹੈਗੀ, ਤੇਰਾ ਮੈਂ ਵਿਆਹ ਕਰਕੇ ਤੈਨੂੰ ਮੈਂ ਦੁਖੀ ਨਹੀਂ ਦੇਖਣਾ ਚਾਹੁੰਦਾ ਗਾ, ਤੇਰਾ ਮੈਂ ਵਿਆਹ ਕਰਕੇ ਇਸ ਜਿਹੜੀ ਹੈਗੀ ਸਾਡੀ ਦੁੱਖਾਂ ਦੀ ਦੇਹਲੀ ਹੈਗੀ, ਇਹ ਤੋਂ ਤੈਨੂੰ ਮੈਂ ਅੱਗੇ ਲੰਘਾਉਣਾ ਚਾਹੁੰਦਾ ਗਾ।
ਹੂੰ
ਪਰ ਪੰਮੀ ਇਸ ਚੀਜ਼ ਨੂੰ ਨਹੀਂ ਮੰਨਦੀ, ਕਹਿੰਦੀ ਨਹੀਂ ਬਾਪੂ ਤੂੰ ਮੇਰਾ ਪਿਓ ਆ, ਮੈਂ ਤੇਰੀ ਧੀ ਆ, ਜੇ ਤੇਰੇ 'ਤੇ ਅੱਜ ਕੋਈ ਦੁੱਖ ਪਿਆ ਮੇਰੇ 'ਤੇ ਵੀ ਤਾਂ ਦੁੱਖ ਪਿਆ, ਆਪਾਂ ਇਸ ਦੁੱਖ ਨੂੰ ਰਲ ਮਿਲ ਕੇ ਝੱਲਾਂਗੇ, ਮੈਂ ਤੇਰੇ ਨਾਲ ਖੜ੍ਹੀ ਹਾਂ ਬਾਪੂ। ਉੱਧਰ ਪ੍ਰੀਤਮ ਦੇ ਮਰੇ ਨੂੰ 7-8 ਮਹੀਨੇ ਹੋ ਜਾਂਦੇ ਨੇ। ਲੋਕਾਂ 'ਚ ਗੱਲਾਂ ਚੱਲਦੀਆਂ ਨੇ ਕਿ ਹਾਂ ਪ੍ਰੀਤਮ ਮਰ ਗਿਆ, ਪ੍ਰੀਤਮ ਦੀ ਮਾਂ ਮਰ ਗਈ, ਘਰ ਦੇ ਵਿੱਚ ਇਕੱਲੇ ਨੂੰਹ ਸਹੁਰਾ ਰਹਿ ਗਏ ਨੇ, ਇਹਨਾਂ ਦੀ ਆਪਸ ਦੇ ਵਿੱਚ ਕੋਈ ਗੱਲਬਾਤ ਹੋਊਗੀ, ਨਹੀਂ ਤਾਂ ਇਹਦੀ ਨੂੰਹ ਦੇ ਘਰ ਦੇ ਆ ਕੇ ਇਹਨੂੰ ਲੈ ਜਾਂਦੇ, ਇਹਨੂੰ ਕਿਤੇ ਹੋਰ ਵਿਆਹ ਸਕਦੇ ਸੀ। ਸੱਥਾਂ ਦੇ ਵਿੱਚ 100 ਇਸ ਤਰ੍ਹਾਂ ਦੀਆਂ ਗੱਲਾਂ ਚੱਲਦੀਆਂ ਨੇ।
ਹੂੰ
ਲੋਕ ਸੋਚਦੇ ਨੇ ਕਿ ਇਹਨਾਂ ਦੀ ਨੂੰਹ ਸਹੁਰੇ ਦੀ ਆਪਸ ਦੇ ਵਿੱਚ ਕੋਈ ਗਿੱਟ ਮਿੱਟ ਹੈ। ਲੋਕ ਕਹਿੰਦੇ ਨੇ ਕਿ ਨੰਦ ਹੁਣ ਆਪਦਾ ਵਾਰਸਤਾ ਲੈ ਕੇ ਆਊਗਾ, ਆਪਦੀ ਨੂੰਹ ਤੋਂ ਬੱਚਾ ਜੰਮੂਗਾ, 100 ਤਰ੍ਹਾਂ ਦੀਆਂ ਗੱਲਾਂ ਕਰਦੇ ਨੇ।
ਹੂੰ
ਅਤੇ ਇਹ ਗੱਲ ਜਦੋਂ ਨੰਦ ਦੇ ਕੰਨਾਂ 'ਚ ਪੈਂਦੀ ਆ ਤਾਂ ਨੰਦ ਨੂੰ ਹੋਰ ਪਛਤਾਵਾ ਹੁੰਦਾ ਗਾ। ਨੰਦ ਨੂੰ ਪਤਾ ਹੈ ਕਿ ਪੰਮੀ ਇੱਕ ਵਾਰ ਨਹੀਂ ਮੰਨੇਗੀ, ਮੈਂ ਉਹਨੂੰ ਕਿਹਾ ਸੀਗਾ। ਨੰਦ ਪੰਮੀ ਦੇ ਘਰਦਿਆਂ ਨੂੰ, ਪੰਮੀ ਦੇ ਮਾਂ ਪਿਓ ਨੂੰ ਸੁਨੇਹਾ ਲਾਉਂਦਾ ਗਾ ਤੇ ਤੁਸੀਂ ਆਓ, ਪੰਚਾਇਤ ਲਾ ਕੇ ਆਓ, ਆਪਾਂ ਬੈਠ ਕੇ ਗੱਲ ਕਰਨੀ ਆ। ਪੰਮੀ ਦੇ ਪਿੰਡ ਤੋਂ ਪੰਚਾਇਤ ਆਉਂਦੀ ਆ, ਸਾਰੇ ਬੈਠਦੇ ਨੇ। ਨੰਦ ਕਹਿੰਦਾ ਗਾ ਇਹ ਮੇਰੀ ਧੀ ਹੈ, ਤੁਹਾਡੀ ਵੀ ਧੀ ਆ, ਪਰ ਤੁਹਾਡੇ ਨਾਲੋਂ ਵੱਧ ਕੇ ਮੇਰੀ ਧੀ ਆ। ਮੈਂ ਇਹਨੂੰ 5-7 ਵਾਰੀ ਕਹਿ ਚੁੱਕਿਆ ਗਾ ਵੀ ਧੀਏ ਮੈਂ ਤੇਰਾ ਕਿਤੇ ਹੋਰ ਵਿਆਹ ਕਰ ਦਿੰਦਾ।
ਹੂੰ
ਅੱਜ ਸਾਰੀ ਪੰਚਾਇਤ ਆਈ ਹੈ, ਮੈਂ ਭਰੀ ਪੰਚਾਇਤ ਦੇ ਵਿੱਚ ਇਹ ਗੱਲ ਕਹਿਣਾ ਗਾ ਕਿ ਹਾਂ ਮੈਂ ਪੰਮੀ ਦਾ ਵਿਆਹ ਕਰਨਾ ਚਾਹੁੰਦਾ ਗਾ, ਤਾਂ ਤੁਸੀਂ ਇਹਦੇ ਮਾਂ ਪਿਓ, ਤੁਸੀਂ ਮੇਰਾ ਸਹਿਯੋਗ ਦਿਓ, ਆਪਾਂ ਇਹਦਾ ਕੋਈ ਚੰਗਾ ਘਰ ਦੇਖ ਕੇ ਆਪਾਂ ਵਿਆਹ ਕਰੀਏ। ਪਰ ਭਰੀ ਪੰਚਾਇਤ ਦੇ ਵਿੱਚ ਪੰਮੀ ਵਿਆਹ ਕਰਾਉਣ ਤੋਂ ਇਨਕਾਰ ਕਰ ਦਿੰਦੀ ਆ। ਉਹ ਕਹਿੰਦੀ ਨਹੀਂ, ਤੂੰ ਮੇਰਾ ਪਿਓ ਆ, ਮੈਂ ਤੇਰੇ ਨਾਲ ਇਸ ਮੁਸੀਬਤ ਨੂੰ ਤੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੀ ਹੈਗੀ ਅਤੇ ਇਸ ਨੂੰ ਝੱਲਣ ਲਈ ਤਿਆਰ ਹਾਂ। ਅਤੇ ਉੱਥੇ ਪੰਮੀ ਦੇ ਪਿੰਡ ਦੀ ਪੰਚਾਇਤ, ਪੰਮੀ ਦਾ ਮਾਂ ਪਿਓ ਉਹਨੂੰ ਕਹਿੰਦੇ ਨੇ, ਪੁੱਤ ਤੈਨੂੰ ਅੱਜ ਲੱਗਦਾ ਗਾ ਇਹ ਜ਼ਿੰਦਗੀ ਕੱਢਣੀ ਬਹੁਤ ਔਖੀ ਹੈ, ਇਕੱਲਿਆਂ ਨੂੰ ਇਹ ਜ਼ਿੰਦਗੀ ਲੰਘਾਉਣੀ ਬਹੁਤ ਔਖੀ ਹੈ, ਹਮ ਸਫ਼ਰ ਤੋਂ ਬਿਨਾਂ ਇੱਥੇ ਕੁਛ ਨਹੀਂ। ਪਰ ਪੰਮੀ ਆਪਣੇ ਘਰਦਿਆਂ ਨੂੰ, ਆਪਣੇ ਮਾਂ ਪਿਓ ਨੂੰ ਸਾਫ਼ ਮਨ੍ਹਾ ਕਰ ਦਿੰਦੀ ਹੈ ਅਤੇ ਉਹਨਾਂ ਨੂੰ ਕਹਿੰਦੀ ਹੈ ਨਿਕਲ ਜਾਓ ਮੇਰੇ ਘਰ ਤੋਂ ਜੇ ਤੁਸੀਂ ਮੇਰੇ ਨਾਲ ਇਹੋ ਜਿਹੀਆਂ ਗੱਲਾਂ ਕਰਨੀਆਂ। ਇਸ ਘਰ 'ਚ ਮੈਂ ਵਿਆਹ ਕੇ ਆਈ ਹੋਈ ਹਾਂ, ਇਸ ਘਰ 'ਚ ਮੈਂ ਆਨੰਦ ਲੈ ਕੇ ਆਈ ਹੋਈ ਹਾਂ, ਮੈਂ ਕੋਈ ਊਈਂ ਤਾਂ ਆ ਕੇ ਬੈਠੀ ਨਹੀਂ ਇੱਥੇ, ਮੈਂ ਨਹੀਂ ਜਾਂਦੀ, ਮੈਂ ਆਪਦੇ ਬਾਪੂ ਦੇ ਨਾਲ ਰਹੂੰਗੀ, ਜਿਹੋ ਜਿਹੀ ਮੇਰੀ ਜ਼ਿੰਦਗੀ ਹੋਵੇ, ਚਾਹੇ ਮੇਰੀ ਜ਼ਿੰਦਗੀ ਨਰਕ ਭਰੀ ਬਣ ਜੇ, ਪਰ ਮੈਂ ਇਸ ਦੁੱਖ ਨੂੰ ਝੱਲਣ ਦੇ ਲਈ ਖੜ੍ਹੀ ਹਾਂ।
ਹੂੰ
ਮੈਨੂੰ ਪਤਾ ਪਰਮਾਤਮਾ ਨੇ ਮੇਰੇ ਲਈ ਕੁਛ ਸੋਚਿਆ ਹੋਣਾ, ਜੇ ਪਰਮਾਤਮਾ ਨੇ ਮੇਰੇ ਲਈ ਦੁੱਖ ਲਿਖਿਆ ਤਾਂ ਮੈਂ ਇਸ ਦੁੱਖ ਨੂੰ ਝੱਲਣ ਲਈ ਤਿਆਰ ਹਾਂ। ਅਤੇ ਪੰਮੀ ਦੇ ਮਾਂ ਪਿਓ ਵੀ ਉੱਥੋਂ ਨਾਰਾਜ਼ ਹੋ ਕੇ ਚੱਲ ਜਾਂਦੇ ਨੇ। ਫਿਰ ਇਹ ਗੱਲ ਜਦੋਂ ਪਿੰਡ ਦੇ ਵਿੱਚ ਦੁਬਾਰਾ ਫੈਲਦੀ ਹੈ ਤਾਂ ਪਿੰਡ ਦੇ ਵਿੱਚ ਦੁਬਾਰਾ ਤੋਂ ਖੁੰਡ ਚਰਚਾ ਹੁੰਦੀ ਹੈ, ਦੁਬਾਰਾ ਤੋਂ ਲੋਕ ਆਪਸ ਵਿੱਚ ਗੱਲਾਂ ਕਰਦੇ ਨੇ। ਫਿਰ ਲੋਕ ਮਨ ਘੜਤ ਗੱਲਾਂ 100 ਤਰ੍ਹਾਂ ਦੀਆਂ ਬਣਾਉਂਦੇ ਨੇ ਕਿ ਪੰਮੀ ਅਤੇ ਪੰਮੀ ਦੇ ਸਹੁਰੇ ਦੇ ਰਿਸ਼ਤੇ ਨੂੰ ਲੈ ਕੇ 100 ਤਰ੍ਹਾਂ ਦੀਆਂ ਲੋਕ ਜਿਹੜੀਆਂ ਹੈਗੀਆਂ ਗੀਆਂ ਗੱਲਾਂ ਸੋਚਦੇ ਨੇ। ਉੱਧਰ ਜਿਨ੍ਹਾਂ ਨੇ ਪ੍ਰੀਤਮ ਦਾ ਕਤਲ ਕੀਤਾ ਹੁੰਦਾ ਉਹ ਵੀ ਖੁੱਲ੍ਹੇਆਮ ਘੁੰਮਦੇ ਨੇ। ਪੰਮੀ ਨੂੰ ਇਸ ਗੱਲ ਦਾ ਬੜਾ ਦੁੱਖ ਹੁੰਦਾ ਕਿਉਂਕਿ ਪ੍ਰਸ਼ਾਸਨ ਨੇ ਵੀ ਇਸ ਕੇਸ ਦੇ ਵਿੱਚ ਕੁਛ ਨਹੀਂ ਕੀਤਾ।
ਹੂੰ
ਪ੍ਰਸ਼ਾਸਨ ਕਹਿੰਦਾ ਗਾ ਕਿ ਸਾਨੂੰ ਤਾਂ ਕਾਤਲਾਂ ਦਾ ਪਤਾ ਹੀ ਨਹੀਂ ਲੱਗਿਆ, ਕਿਉਂਕਿ ਉੱਥੋਂ ਦਾ ਇੰਸਪੈਕਟਰ ਉਹਨਾਂ ਕਾਤਲਾਂ ਦੇ ਨਾਲ ਰਲਿਆ ਹੁੰਦਾ, ਪੈਸੇ ਖਾਧੇ ਹੁੰਦੇ ਨੇ।
ਹੂੰ ਹੂੰ
ਨੰਦ ਨੂੰ ਬੜਾ ਦੁੱਖ ਹੁੰਦਾ, ਪੰਮੀ ਨੂੰ ਬੜਾ ਦੁੱਖ ਹੁੰਦਾ ਕਿ ਸਾਡੇ ਸਾਹਮਣੇ ਮੇਰੇ ਘਰ ਵਾਲੇ ਦੇ, ਨੰਦ ਕਹਿੰਦਾ ਮੇਰੇ ਪੁੱਤ ਦੇ ਕਾਤਲ ਸਾਡੇ ਸਾਹਮਣੇ ਖੁੱਲ੍ਹੇਆਮ ਤੁਰੇ ਫਿਰਦੇ ਨੇ।
ਹੂੰ।
ਬੜਾ ਵਿਯੋਗ ਦੇ ਵਿੱਚ ਹੁੰਦੇ ਨੇ ਉਹ।
ਹੂੰ।
ਤੇ ਉਧਰੋਂ ਪੱਟਾਂ ਤੇ ਥਾਪੀਆਂ ਮਾਰ-ਮਾਰ ਕਹਿੰਦੇ ਨੇ ਕਿ ਨੰਦ ਦੀ ਜ਼ਮੀਨ ਤਾਂ 5-7 ਸਾਲ ਹੀ ਨੇ, ਨੰਦ ਮਰ ਜੂਗਾ, ਅਸੀਂ ਦੱਬ ਲਾਂਗੇ, ਅਸੀਂ ਹੜਪ ਲਾਂਗੇ, ਅਸੀਂ ਪੂਰੇ 150 ਕਿੱਲੇ ਦੇ ਮਾਲਕ ਹੋ ਜਾਂਗੇ।
ਹੂੰ। ਹੂੰ।
ਇਹ ਗੱਲ ਕੰਨੋਂ ਕੰਨੀ ਹੁੰਦੀ ਹੋਈ ਪੰਮੀ ਦੇ ਕੰਨਾਂ ਵਿੱਚ ਵੀ ਆ ਕੇ ਪੈਂਦੀ ਆ।
ਹੂੰ।
ਤੇ ਪੰਮੀ ਸੋਚਦੀ ਆ ਕਿ ਨਹੀਂ, ਜੇ ਮੈਂ ਆਪਦੇ ਘਰ ਵਾਲੇ ਦੀ ਮੌਤ ਦਾ ਬਦਲਾ ਨਹੀਂ ਨਾ ਲੈ ਸਕੀ, ਤਾਂ ਮੈਂ ਆਪਦੇ ਘਰ ਵਾਲੇ ਦੀ ਜਿਹੜੀ ਜਾਇਦਾਦ ਹੈ ਉਹ ਸ਼ਰੀਕਾਂ ਕੋਲੇ ਐਵੇਂ ਨਹੀਂ ਜਾਣ ਦਿੰਦੀ।
ਹੂੰ। ਹੂੰ। ਹੂੰ।
ਪੰਮੀ ਆਪਣੇ ਸਹੁਰੇ ਨੂੰ ਸ਼ਾਮ ਨੂੰ ਕਹਿੰਦੀ ਆ, ਬਾਪੂ ਤੇਰਾ ਦੂਜਾ ਵਿਆਹ ਕਰਦੇ ਆ।
ਹੂੰ।
ਤੇ ਬਾਪੂ ਉੱਥੇ ਕਹਿੰਦਾ ਗਾ, ਨਹੀਂ ਧੀਏ, ਹੁਣ ਮੇਰੀ ਸਿਵਿਆਂ 'ਚ ਜਾਣ ਦੀ ਉਮਰ ਹੈ, ਹੁਣ ਮੇਰੀ ਵਿਆਹ ਕਰਾਉਣ ਦੀ ਉਮਰ ਨਹੀਂ, ਹੁਣ ਮੈਂ ਜ਼ਿੰਦਗੀ 'ਚ ਥੱਕ ਗਿਆ, ਹਾਰ ਗਿਆ, ਬਹੁਤ ਭੱਜ ਲਿਆ ਮੈਂ।
ਹੂੰ।
ਪਰ ਉਹ ਕਹਿੰਦੀ ਹੈ, ਬਾਪੂ ਨਹੀਂ, ਮੈਂ ਆਪਣੀ ਜ਼ਮੀਨ ਨੂੰ ਸ਼ਰੀਕਾਂ ਦੇ ਹਿੱਸੇ 'ਚ ਜਾਂਦਾ ਨਹੀਂ ਦੇਖ ਸਕਦੀ।
ਹੂੰ।
ਆਪਾਂ ਪ੍ਰੀਤਮ ਦੇ ਮੌਤ ਦਾ ਬਦਲਾ ਤਾਂ ਨਹੀਂ ਲੈ ਸਕੇ, ਪਰ ਆਪਣੀ ਜਾਇਦਾਦ ਨੂੰ ਬਚਾ ਤਾਂ ਸਕਦੇ ਹਾਂ।
ਹੂੰ।
ਤੇ ਆਪਦੇ ਪੇਕਿਆਂ 'ਚੋਂ ਗੱਲ ਕਰਕੇ ਇੱਕ ਗਰੀਬ ਘਰ ਦੀ ਧੀ ਵਿਆਹ ਕੇ ਲੈ ਕੇ ਆਉਂਦੀ ਹੈਗੀ ਪੰਮੀ, ਆਪਣੇ ਪਿੰਡ ਦੇ ਵਿੱਚੋਂ ਹੀ, ਆਪਣੇ ਸਰੀਕੇ ਦੇ ਵਿੱਚੋਂ।
ਹੂੰ।
ਸਰੀਕੇ ਦੇ ਉਹਨਾਂ ਦੇ ਕੁਛ ਕੁ ਘਰ ਜਿਹੜੇ ਹੈਗੇ ਨੇ ਉਹ ਡਾਊਨ ਹੁੰਦੇ ਨੇਗੇ, ਉਸ ਘਰ ਦੀ ਧੀ ਪੈਸੇ ਦੇ ਕੇ ਪੰਮੀ ਵਿਆਹ ਕੇ ਲੈ ਕੇ ਆਉਂਦੀ ਹੈਗੀ, ਆਪਦੀ ਸੱਸ ਬਣਾ ਕੇ ਲੈ ਕੇ ਆਉਂਦੀ ਆ। ਆਪ ਤੋਂ 2 ਸਾਲ ਛੋਟੀ ਕੁੜੀ ਨੂੰ ਆਪਣੀ ਸੱਸ ਬਣਾ ਕੇ ਲੈ ਕੇ ਆਉਂਦੀ ਹੈ ਪੰਮੀ, ਆਪਣੇ ਸਹੁਰੇ ਨਾਲ ਵਿਆਹ ਕਰਕੇ।
ਹੂੰ।
ਵਿਆਹ ਨੂੰ 1 ਸਾਲ ਬੀਤਦਾ,
ਹੂੰ।
ਨੰਦ ਦੇ ਘਰੇ 2 ਬੱਚੇ ਜਨਮ ਲੈਂਦੇ ਨੇ, ਇੱਕ ਪੰਮੀ ਦਾ ਦਿਓਰ ਤੇ ਇੱਕ ਪੰਮੀ ਦੀ ਨਣਦ।
ਹੂੰ।
2-3 ਸਾਲ ਬੀਤਦੇ ਨੇ, ਪੰਮੀ ਦੇ ਸਹੁਰੇ ਦੀ ਜਿਹੜੀ ਹੈਗੀ ਆ ਉਹ ਮੌਤ ਹੋ ਜਾਂਦੀ ਹੈ। ਹੌਲੀ ਹੌਲੀ ਦਿਨ ਬੀਤਦੇ ਨੇ, ਬੱਚੇ ਜਵਾਨ ਹੋਣ ਲੱਗਦੇ ਨੇ, ਪਰ ਪੰਮੀ ਆਪਣੇ ਸਹੁਰੇ ਵਾਂਗੂ ਹੌਸਲਾ ਨਹੀਂ ਹਾਰਦੀ, ਕਿਉਂਕਿ ਉਹਦੇ ਸਹੁਰੇ ਨੇ ਆਪਣੇ ਪੁੱਤ ਪ੍ਰੀਤਮ ਨੂੰ ਸਰੀਕੇ ਤੋਂ ਡਰਦੇ ਨੇ ਬਾਹਰ ਪੜ੍ਹਨ ਲਈ ਭੇਜਤਾ ਸੀ ਕਿ ਕਿਸੇ ਰੰਜਿਸ਼ ਦੇ ਵਿੱਚ ਇਹਨੂੰ ਕੋਈ ਇੱਥੇ ਨੁਕਸਾਨ ਨਾ ਪਹੁੰਚਾ ਦੇ।
ਹੂੰ।
ਪਰ ਪੰਮੀ ਉਹਦੇ ਤੋਂ ਉਲਟ ਦੋਨਾਂ ਬੱਚਿਆਂ ਨੂੰ ਇੱਥੇ ਹੀ ਰੱਖਦੀ ਆ, ਪਿੰਡ ਦੇ ਵਿੱਚ ਰੱਖਦੀ ਆ ਤੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਸਿਖਾਉਂਦੀ ਆ। ਬੜੀ ਨਿਡਰਤਾ ਨਾਲ, ਬੜੀ ਦਲੇਰੀ ਨਾਲ ਘਰ ਦਾ ਸਾਰਾ ਕੰਮਕਾਰ ਆਪਣੇ ਮੋਢਿਆਂ 'ਤੇ ਚੱਕਦੀ ਆ, ਸਾਰੀ ਖੇਤੀਬਾੜੀ ਸਾਰਾ ਕੁਛ ਆਪਣੇ ਮੋਢਿਆਂ 'ਤੇ ਲੈ ਲੈਂਦੀ ਆ, ਸੀਰੀਆਂ ਸਾਂਝੀਆਂ ਤੋਂ ਬੜੀ ਦਲੇਰੀ ਨਾਲ ਕੰਮ ਕਰਾਉਂਦੀ ਆ ਪੰਮੀ। ਆਪਣੀ ਨਣਦ ਨੂੰ ਤੇ ਆਪਣੇ ਦਿਓਰ ਨੂੰ ਬਹੁਤ ਨਿਡਰ ਬਣਾਉਂਦੀ ਹੈ। ਦੋਨੇ ਬੱਚੇ ਜਵਾਨ ਹੋ ਜਾਂਦੇ ਨੇ, ਦੋਨਾਂ ਦਾ ਵਿਆਹ ਕਰਦੀ ਹੈ ਤੇ ਐਂਡ 'ਤੇ ਵਿਆਹ ਕਰਨ ਤੋਂ ਬਾਅਦ ਆਪਣੇ ਘਰ ਵਾਲੇ ਦੀ ਫੋਟੋ ਦੇ ਮੂਹਰੇ ਜਾ ਕੇ ਖੜ੍ਹਦੀ ਹੈ ਤੇ ਕਹਿੰਦੀ ਹੈਗੀ, ਪ੍ਰੀਤਮਾ ਮੈਂ ਤੇਰੀ ਮੌਤ ਦਾ ਬਦਲਾ ਤਾਂ ਨਹੀਂ ਲੈ ਸਕੀ, ਪਰ ਆਪਣੀਆਂ ਕੋਸ਼ਿਸ਼ਾਂ ਕਰਕੇ ਮੈਂ ਇਸ ਘਰ ਨੂੰ ਵਾਰਸ ਦੇਤਾ, ਇਸ ਘਰ ਦੀ delhi ਅੱਗੇ ਵਧਾਤੀ, ਇਸ ਘਰ ਦੀ ਜਾਇਦਾਦ ਇਸ ਘਰ 'ਚ ਹੀ ਰੱਖ ਲਈ।
ਹੂੰ।
ਹਾਂਜੀ, ਕਿੱਦਾਂ ਲੱਗੀ ਤੁਹਾਨੂੰ ਸਾਡੀ ਕਹਾਣੀ? ਕਮੈਂਟ ਕਰਕੇ ਜ਼ਰੂਰ ਦੱਸੋ ਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਧੰਨਵਾਦ ਜੀ ਸਾਰਿਆਂ ਦਾ।
ਧੰਨਵਾਦ ਜੀ।